ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ Tista Brand ਦੇ ਸੂਟ ਲੈ ਕੇ ਆਏ ਜੀ। ਬਹੁਤ ਜ਼ਿਆਦਾ ਡਿਮਾਂਡ ਸੀਗੀ ਤੇ ਵੀ Tista Brand ਦੇ ਸੂਟ ਦੁਬਾਰਾ ਲੈ ਕੇ ਆਓ, ਕਿਉਂਕਿ ਦੋ ਤਿੰਨ ਦਿਨ ਹੋ ਗਏ ਮੈਂ ਪਹਿਲਾਂ Tista Brand ਦੇ ਸੂਟ ਪਾਏ ਸੀਗੇ। ਜਿਹੜੇ ਮੈਂ Tista Brand ਦੇ ਸੂਟ ਪਾਉਣੀ ਹੁੰਨੀ ਹੈ, ਇਹ ਇੱਕ ਇੱਕ ਪ੍ਰਿੰਟ ਮੇਰਾ ਆਪ ਦਾ ਸਿਲੈਕਟ ਕੀਤਾ ਹੁੰਦਾ, ਸਿੰਗਲ ਸਿੰਗਲ ਹੀ ਸੂਟ ਹੁੰਨੇ, ਕਿਉਂਕਿ ਫਿਰ ਉਹਨਾਂ ਨਾਲ ਮੈਂ ਅੱਜ ਜਿਹੜੇ ਤੁਹਾਨੂੰ ਦਿਖਾਉਣੇ ਆ, ਉਹਨਾਂ ਦੇ ਨਾਲ ਟਾਈ ਐਂਡ ਡਾਈ ਬਾਟਮ ਵੀ ਕਰਵਾਈਆਂ ਹੋਈਆਂ, ਵਰਕ ਵੀ ਕਰਾਇਆ ਹੋਇਆ ਬਾਟਮਸ ਤੇ, ਤੇ ਅਲੱਗ ਜਿਹੀ ਕਲੈਕਸ਼ਨ ਹੈ ਜੀ। ਅੱਜ ਜਿਵੇਂ ਫੇਰ ਤੋਂ ਤੁਹਾਡੀ ਸੂਟਾਂ ਤੋਂ ਨਜ਼ਰ ਨਹੀਂ ਹਟਣੀ ਹੈਗੀ, ਇੰਨੇ ਪਿਆਰੇ ਸੂਟ ਹੈ। ਤੇ ਪ੍ਰਾਈਸ ਮੈਂ ਸਾਰੇ ਸੂਟਾਂ ਦੇ ਨਾਲ ਦੀ ਨਾਲ ਦੱਸਦੀ ਹੁੰਨੀ ਆ, ਫੇਰ ਵੀ ਕੋਈ ਡਾਊਟ ਹੁੰਦਾ ਤੁਸੀਂ ਮੇਰੇ ਨੰਬਰ ਤੇ ਮੈਸੇਜ ਕਰਕੇ ਕਨਫਰਮ ਕਰ ਸਕਦੇ ਹੋ। ਇਹਨਾਂ ਦੀ ਜ਼ਿਆਦਾਤਰ ਬੁਕਿੰਗ ਜਲਦੀ ਉਹ ਮਾਰਨਿੰਗ 'ਚ ਜਦੋਂ ਮੈਂ ਵੀਡੀਓ ਪਾਉਂਦੀ ਆ ਸਵਾ ਨੌ, ਸਾਢੇ ਨੌ ਦੇ ਕਰੀਬ, ਤਾਂ ਨਾਲ ਦੀ ਨਾਲ ਹੀ Tista Brand ਦੇ ਸੂਟਾਂ ਦੀ ਬੁਕਿੰਗ ਸਟਾਰਟ ਹੋ ਜਾਂਦੀ ਹੈ। ਤਾਂ ਪਲੀਜ਼ ਤੁਸੀਂ ਜਲਦੀ ਵੀਡੀਓ ਉਸੇ ਹਿਸਾਬ ਨਾਲ ਆਪਣਾ ਟਾਈਮ ਸੈੱਟ ਕਰ ਲਓ ਵੀ ਉਸੇ ਟਾਈਮ ਤੁਸੀਂ ਵੀਡੀਓ ਦੇਖਣੀ ਹੈ, ਕਿਉਂਕਿ ਦੁਬਾਰਾ ਕਈ ਵਾਰੀ ਐਵੇਂ ਦੇ ਪ੍ਰਿੰਟ ਹੁੰਦੇ ਦੁਬਾਰਾ ਰਿਪੀਟ ਨਹੀਂ ਹੁੰਦੇ। ਤੇ Tista Brand ਦੇ ਸੂਟ ਤਾਂ ਇੱਕ ਤਾਂ ਪ੍ਰਿੰਟਿੰਗ ਇਹਨਾਂ ਦੀ ਬਹੁਤ ਅਟਰੈਕਟ ਕਰਦੀ ਹੈ ਤੇ ਫੈਬਰਿਕ ਬਹੁਤ ਜ਼ਿਆਦਾ ਫਾਈਨ ਹੁੰਦਾ ਹੈ ਜੀ ਇਹਨਾਂ ਦਾ। ਬਹੁਤ ਪਿਆਰੇ ਸੂਟ ਹੁੰਦੇ Tista Brand ਦੇ। ਜਿੱਥੇ ਮਰਜ਼ੀ, ਜ਼ਰੂਰੀ ਨਹੀਂ ਮੇਰੇ ਕੋਲੋਂ, ਜਿੱਥੇ ਮਰਜ਼ੀ ਵੀ ਤੁਹਾਨੂੰ Tista Brand ਦਾ ਸੂਟ ਦਿਖੇ ਤਾਂ ਤੁਸੀਂ ਬਿਨਾਂ ਝਿਜਕ ਤੋਂ ਸੂਟ ਤਸੱਲੀ ਨਾਲ ਲੈ ਸਕਦੇ ਹੋ ਜੀ, ਕਿਉਂਕਿ ਕੋਈ ਵੀ ਫੈਬਰਿਕ ਦੀ ਕੰਪਲੇਂਟ ਨਹੀਂ ਹੈਗੀ। ਤੇ ਅੱਜ ਦੀ ਵੀਡੀਓ ਆਪਣੀ ਸਾਰੀ Tista Brand ਦੀ ਹੈ। ਬਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਈ ਵਾਰ ਇਹ ਨਹੀਂ ਪਤਾ ਹੁੰਦਾ ਲਾਸਟ ਵਾਲਾ ਸੂਟ ਹੀ ਆਪਾਂ ਨੂੰ ਪਸੰਦ ਆਵੇ। ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਮੈਂ ਸਾਰਿਆਂ ਦਾ ਦਿਲੋਂ thank you ਕਰਨਾ ਚਾਹੁੰਦੀ ਹਾਂ ਜਿਹੜੇ ਰੋਜ਼ ਮੈਨੂੰ ਕਮੈਂਟ ਕਰਦੇ ਆ, ਤੇ ਸਭ ਤੋਂ ਜ਼ਿਆਦਾ ਤੁਹਾਡੀਆਂ ਜਿਹੜੀਆਂ ਬਲੈਸਿੰਗਸ ਹੁੰਦੀਆਂ ਜਦੋਂ ਉਹ ਮਿਲਦੀਆਂ ਤਾਂ ਆਪਣੇ ਆਪ ਅੱਗੇ ਵਧੀਆ ਤੋਂ ਵਧੀਆ ਕੰਮ ਕਰਨ ਨੂੰ ਦਿਲ ਕਰਦਾ ਜੀ। ਬਹੁਤ thank you ਸਾਰਿਆਂ ਦਾ ਜਿਹੜੇ ਜਿਹੜੇ ਮੈਨੂੰ ਡੇਲੀ ਕਮੈਂਟ ਕਰਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੁੰਦਾ ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਆਨਲਾਈਨ ਹੀ ਪੇਮੈਂਟ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆਉਣਾ ਹੁੰਦਾ ਜੀ ਸਦਕੇ, ਤੁਸੀਂ ਜਦ ਮਰਜ਼ੀ ਸ਼ਾਪ ਤੇ ਆ ਸਕਦੇ ਹੋ। ਮੰਡੇ ਟੂ ਸੈਟਰਡੇ, ਸੰਡੇ ਸਾਡਾ ਕਲੋਜ਼ ਹੁੰਦਾ ਹੈ। ਤੇ ਟਾਈਮਿੰਗ ਹੈਗੀ ਹੈ ਸਵੇਰੇ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ ਸ਼ਾਪ ਓਪਨ ਹੁੰਦੀ ਹੈ। ਤੇ ਰਾਜਪੁਰੇ ਜੀ ਸ਼ਹਿਰ ਦੇ ਵਿੱਚ ਹੀ, ਡਿਸਟ੍ਰਿਕਟ ਪਟਿਆਲਾ ਪੈਂਦਾ ਸਾਨੂੰ, ਰਾਜਪੁਰੇ ਸ਼ਹਿਰ ਦੇ ਵਿੱਚ ਹੀ ਸ਼ਾਪ ਹੈ ਮੇਰੀ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਜਿੱਥੇ ਮਰਜ਼ੀ ਤੁਸੀਂ ਪੁੱਛ ਕੇ ਈਜ਼ੀਲੀ ਤੁਹਾਨੂੰ ਸ਼ਾਪ ਮਿਲ ਜਾਣੀ ਹੈ, ਤੁਸੀਂ ਜਦ ਮਰਜ਼ੀ ਤੁਸੀਂ ਆ ਸਕਦੇ ਹੋ ਜੀ। ਸ਼ਾਪ ਤੇ ਵੀ ਸਟਾਕ ਅਵੇਲੇਬਲ ਹੁੰਦਾ ਆਪਣੇ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ, ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਪਿਆਰਾ ਸੂਟ ਹੈ ਯੈਲੋ ਕਲਰ ਦੇ ਵਿੱਚ। ਜਿਹੜਾ ਵੀ ਮੈਂ ਤੁਹਾਨੂੰ ਪਹਿਲਾਂ ਵੀ ਅੱਗੇ ਵੀ ਦੱਸਦੀ ਹੁੰਦੀ, ਮਿਸਗਾਈਡ ਨਾ ਹੋਇਆ ਕਰੋ। ਕੋਈ ਵੀ ਬ੍ਰਾਂਡ ਹੋਵੇ ਕੰਨੀ ਤੇ ਮੈਂਸ਼ਨ ਹੁੰਦਾ ਜੀ ਬ੍ਰਾਂਡ, ਜਾਂ ਕੋਈ ਸਟੈਂਪ ਲੱਗੀ ਹੁੰਦੀ ਹੈ ਹਮੇਸ਼ਾ। Tista Brand ਦੇ ਸੂਟ ਹੈ ਇਹ, ਪਿਓਰ ਮੋਡਾਲ ਦੇ ਵਿੱਚ ਸੂਟ ਹੈ ਜੀ Tista Brand ਦਾ, ਬਿਲਕੁਲ ਜਿਹੜੀ ਪਿਓਰ ਮੋਡਾਲ, ਬਿਲਕੁਲ ਜਿਵੇਂ ਕਰੇਬ ਵਰਗੀ ਫਿਟਿੰਗ ਆਉਂਦੀ ਹੈ, ਬਹੁਤ ਪਿਆਰੀ ਢਿਲਕਮੀ ਜਿਹੀ ਫਿਟਿੰਗ ਹੁੰਦੀ ਹੈ, ਲਾਈਨਿੰਗ ਲੱਗ ਕੇ ਬਣਨੇ ਆ ਸੂਟ। ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਅਟਰੈਕਟ ਕਰਨ ਵਾਲਾ ਪ੍ਰਿੰਟ ਹੈ ਜੀ, ਬਹੁਤ ਸੋਹਣਾ ਮਲਟੀ ਕਲਰ ਦੀ, ਯੈਲੋ ਵੀ ਬਹੁਤ ਪਿਆਰਾ ਯੈਲੋ ਹੈ ਜੀ, ਇਹ ਖਿੜਮਾ ਜਿਹਾ ਯੈਲੋ ਹੈ। ਇਹ ਹੋ ਗਈ ਆਪਣੀ ਸ਼ਰਟ।
ਤੇ ਇਸ ਦੇ ਨਾਲ ਆਪਾਂ ਪਿਓਰ ਮੋਡਾਲ ਦੇ ਵਿੱਚ ਹੀ ਟਾਈ ਐਂਡ ਡਾਈ ਕਰਾਈ ਹੈ ਬਾਟਮ। ਬਾਟਮ ਤੇ ਟਾਈ ਐਂਡ ਡਾਈ ਕਰਵਾਇਆ, ਕੁਝ ਡਿਫਰੈਂਟ ਕਨਸੈਪਟ ਕਰਵਾਏ ਆ, ਸਾਰੇ ਸੂਟਾਂ ਦੇ ਅਲੱਗ-ਅਲੱਗ ਕੁਝ ਹੋਣਗੇ। ਤੇ ਨਾਲ ਹੈਗਾ ਇਸ ਦੇ ਨਾਲ ਪਿਓਰ ਕਸ਼ਮੀਰੀ ਬੰਬਰ ਦਾ ਦੁਪੱਟਾ ਤੇ ਪੂਰਾ ਢਾਈ ਮੀਟਰ ਦੇ ਦੁਪੱਟੇ ਹੋਣਗੇ। ਕੋਈ ਦੁਪੱਟਾ ਮੇਰਾ ਘੱਟ ਨਹੀਂ ਹੁੰਦਾ ਢਾਈ ਮੀਟਰ ਤੋਂ। ਦੁਪੱਟੇ ਤੇ ਆਪਾਂ ਫੋਰ ਸਾਈਡ ਕੱਟ ਵਰਕ ਕਰਾਇਆ ਤੇ ਕਾਰਨਰਸ ਤੇ ਬਹੁਤ ਪਿਆਰਾ ਵਰਕ ਕਰਾਇਆ। ਚਾਰੋਂ ਕਾਰਨਰਸ ਤੇ ਇਹ ਵਾਲੇ ਫਲਾਵਰਸ ਬਣੇ ਹੋਣਗੇ, ਬਹੁਤ ਪਿਆਰੇ, ਤੇ ਕਲਰ ਬੜਾ ਪਿਆਰਾ, ਯੈਲੋ, ਖੱਟਾ ਜਿਹਾ ਯੈਲੋ ਹੈ, ਬੜਾ ਪਿਆਰਾ ਜਿਹਾ ਕਲਰ ਹੈ। ਦੇਖੋ, Tista Brand ਦਾ ਸੂਟ ਅੱਜ ਦਾ ਆਪਣਾ ਪਹਿਲਾ, ਟਾਈ ਐਂਡ ਡਾਈ ਬਾਟਮ ਦੇ ਨਾਲ ਤੇ ਬਹੁਤ ਪਿਆਰਾ ਵਰਕ ਦੁਪੱਟੇ ਤੇ। ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਹੈ। ਅੱਜ ਦਾ ਆਪਣਾ ਪਹਿਲਾ ਸੂਟ Tista Brand ਦਾ ਸੂਟ ਹੈ ਜੀ। ਤੇ ਨੈਕਸਟ ਹੈਗਾ, ਸਾਰੇ ਸੂਟ ਅੱਜ ਦੇ Tista Brand ਦੇ ਹੋਣਗੇ, ਪਰਪਲ ਕਲਰ ਦੇ ਵਿੱਚ, ਡਾਰਕ ਕਾਲਸ ਤੇ ਪਰਪਲ ਹੁੰਦਾ ਤੇ ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਹੈ। ਇਹ ਪ੍ਰਿੰਟ ਮੈਂ ਉਸ ਦਿਨ ਵੀ ਪਾਇਆ ਸੀਗਾ, ਉਸ ਦਿਨ ਤਾਂ ਸ਼ਰਟ ਦੁਪੱਟਾ ਪਾਏ ਸੀ ਆਪਾਂ ਕਰੀਮ ਬਾਟਮਸ ਦੇ ਨਾਲ, ਅੱਜ ਕੁਝ ਡਿਫਰੈਂਟ ਬਣਾਇਆ। Tista Brand ਦੀ ਪਿਓਰ ਮੋਡਾਲ ਦੇ ਵਿੱਚ ਹੈ ਜੀ ਫੈਬਰਿਕ ਇਹ ਆਪਣਾ, ਤੇ ਇਸ ਦੇ ਨਾਲ ਪਿਓਰ ਮੋਡਾਲ ਦੀ ਬਾਟਮ ਤੇ ਆਪਾਂ ਟਾਈ ਐਂਡ ਡਾਈ ਕਰਵਾਇਆ ਨਾਲ, ਤੇ ਕਸ਼ਮੀਰੀ ਬੰਬਰ, ਬਿਲਕੁਲ ਪਿਓਰ ਕਸ਼ਮੀਰੀ ਬੰਬਰ ਦਾ ਦੁਪੱਟਾ ਹੈ ਜੀ। ਫੋਰ ਸਾਈਡ ਕੱਟ ਵਰਕ ਹੋਵੇ ਤੇ ਕਾਰਨਰਸ ਤੇ ਬਹੁਤ ਪਿਆਰੇ ਫਲਾਵਰਸ, ਬਹੁਤ ਸੋਹਣੇ ਬੂਟੇ ਬਣੇ ਹੋਏ ਆ ਕਾਰਨਰਸ ਤੇ, ਤੇ ਪੂਰਾ ਢਾਈ ਮੀਟਰ ਦਾ ਦੁਪੱਟਾ ਹੋਊਗਾ ਜੀ ਹਰੇਕ ਸੂਟ ਦੇ ਨਾਲ। ਬੜੇ ਪਿਆਰੇ ਸਿਲੈਕਟਡ ਜੇ ਕਲਰ ਹੋਣਗੇ, ਸਿੰਗਲ ਸਿੰਗਲ ਸੂਟ ਹੀ ਮੇਰਾ ਰੈਡੀ ਕਰਾਇਆ ਹੁੰਦਾ ਜੀ ਇਹ ਹਮੇਸ਼ਾ। ਤੇ ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਹੈ। ਬਾਕੀ ਕੋਰੀਅਰ ਚਾਰਜਸ ਮੈਂ ਦੱਸਣਾ ਭੁੱਲ ਗਈ ਸੀ, ਉਹ ਅਲੱਗ ਤੋਂ ਹੁੰਦੇ ਆ, ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਨੈਕਸਟ ਸੂਟ ਹੈਗਾ ਆਪਣਾ ਮੈਰੂਨ ਕਲਰ ਦੇ ਵਿੱਚ। ਮੈਰੂਨ ਕਲਰ ਵੀ ਬਹੁਤ ਸੋਹਣਾ ਲੱਗਦਾ ਪਾਇਆ ਹੋਇਆ, ਕੋਈ ਅੱਖਾਂ ਨੂੰ ਚੁੱਭਣ ਵਾਲਾ ਮੈਰੂਨ ਨਹੀਂ ਹੈਗਾ, ਬਹੁਤ ਸੋਹਣਾ ਕਾਲਸ ਤੇ ਮੈਰੂਨ ਕਲਰ, ਬਹੁਤ ਸੋਹਣਾ ਪ੍ਰਿੰਟ, ਬਹੁਤ ਪਿਆਰਾ ਇਹ ਵਾਲੇ ਸੂਟ ਦਾ ਵੀ। ਇਹ ਸ਼ਰਟ ਹੋ ਗਈ ਆਪਣੀ, Tista Brand ਦੇ ਸੂਟ ਹੈ ਜੀ ਪਿਓਰ ਮੋਡਾਲ ਦੇ ਵਿੱਚ, ਤੇ ਇਸ ਦੇ ਨਾਲ ਵੀ ਆਪਾਂ ਬਾਟਮ ਕਰਾਈ ਹੈ ਟਾਈ ਐਂਡ ਡਾਈ ਦੇ ਵਿੱਚ, ਟਾਈ ਐਂਡ ਡਾਈ ਬਾਟਮ ਦੇ ਨਾਲ, ਤੇ ਨਾਲ ਹੈਗਾ ਪਿਓਰ ਬੰਬਰ ਦਾ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਹੈ ਤੇ ਕਾਰਨਰਸ ਤੇ ਫਲਾਵਰਸ ਬਣੇ ਹੋਏ ਆ। ਚਾਰੋਂ ਕਾਰਨਰਸ ਤੇ ਐਵੇਂ ਫਲਾਵਰਸ ਹੋਣਗੇ ਤੇ ਫੋਰ ਸਾਈਡ ਕੱਟ ਵਰਕ, ਪੂਰਾ ਢਾਈ ਮੀਟਰ ਦਾ ਦੁਪੱਟਾ ਤੇ ਕਲਰ ਬਹੁਤ ਜ਼ਿਆਦਾ ਸੋਹਣਾ ਹੈ ਇਹ ਵਾਲੇ ਸੂਟ ਦਾ ਵੀ।
ਮਰੂਨ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਹੈ। ਤੇ ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਇਹ ਤਿੰਨ ਸੂਟ ਆਪਾਂ ਇੱਕ ਕਨਸੈਪਟ ਦੇ ਵਿੱਚ ਦਿਖਾਏ ਆ, ਟਾਈ ਐਂਡ ਡਾਈ ਬਾਟਮਸ ਦੇ ਨਾਲ। ਨੈਕਸਟ ਸੂਟ ਦਿਖਾਣੇ ਆ। ਸਾਰੇ ਕੁਝ ਡਿਫਰੈਂਟ ਹੋਣਗੇ ਸਾਰੇ ਅੱਜ ਦੇ Tista Brand ਦੇ ਸੂਟ, ਕਿਉਂਕਿ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ ਵੀ Tista Brand ਦੇ ਦੁਬਾਰਾ ਸੂਟ ਤੁਸੀਂ ਲੈ ਕੇ ਆਓ। ਇਹ ਪਿਓਰ ਜਾਰਜਟ ਹੈ ਜੀ Tista Brand ਦੀ, ਜਿਹਨੂੰ ਪਿਓਰ ਬੰਬਰ ਜਾਰਜਟ ਕਹਿੰਦੇ ਆ। ਬਿਲਕੁਲ ਪਿਓਰ ਦੇ ਵਿੱਚ Tista Brand ਦੀ ਹੋਈ ਜੀ। ਇਹ ਵੀ ਪ੍ਰਿੰਟ ਮੈਂ ਉਸ ਦਿਨ ਪਾਇਆ ਸੀ, ਕੱਲਾ ਸ਼ਰਟ ਦੁਪੱਟਾ ਸੀਗਾ। ਅੱਜ ਆਪਾਂ ਪੂਰਾ ਸੂਟ ਵਰਕ ਦੇ ਨਾਲ ਦਿਖਾਵਾਂਗੇ। ਪਿਓਰ ਜਾਰਜਟ ਦੇ ਵਿੱਚ, ਬਲੂ ਕਲਰ ਦੇ ਵਿੱਚ, ਮੋਰ ਪੰਖੀ ਕਲਰ ਹੈ, ਬੜਾ ਸੋਹਣਾ ਪੀਕੌਕ ਬਲੂ ਕਲਰ। ਤੇ ਨਾਲ ਆਪਾਂ ਬਟਰ ਕਾਟਨ ਦੇ ਵਿੱਚ ਬਾਟਮ ਕਰਾਈ ਹੈ, ਵਰਕ ਕਰਾਇਆ ਬਾਟਮ ਤੇ, ਬਹੁਤ ਸੋਹਣਾ ਵਰਕ ਬਾਟਮਸ ਤੇ। ਤੇ ਨਾਲ ਪਿਓਰ ਬੰਬਰ ਦਾ ਆਪਾਂ ਦੁਪੱਟਾ ਟਾਈ ਐਂਡ ਡਾਈ ਕਰਵਾਇਆ। ਦੁਪੱਟਾ ਦੇਖੋ ਕਿੰਨਾ ਪਿਆਰਾ, ਸਾਰੇ ਦੁਪੱਟੇ ਦੇ ਵਿੱਚ ਲਹਿਰੀਆ ਜਿਗਜ਼ੈਗ ਬਹੁਤ ਸੋਹਣੇ ਕਰੀਮ ਥ੍ਰੈਡ ਦੇ ਨਾਲ ਤੇ ਕਰੀਮ ਕਲਰ ਦੇ ਨਾਲ। ਇਹ ਜਿਵੇਂ ਬਾਟਮ ਤੇ ਕੱਟ ਵਰਕ ਹੋਇਆ, ਸੇਮ ਕੱਟ ਵਰਕ ਆਪਾਂ ਦੁਪੱਟੇ ਤੇ ਤੇ ਕਾਰਨਰਸ ਤੇ ਉਵੇਂ ਮਲਟੀ ਫਲਾਵਰਸ ਬਣਾਏ ਆ। ਬਹੁਤ ਪਿਆਰਾ ਸੂਟ ਬਣਿਆ ਹੋਇਆ ਪਿਓਰ ਜਾਰਜਟ ਤੇ। ਇਹ ਸ਼ਰਟ ਨੂੰ ਲਾਈਨਿੰਗ ਲੱਗਣੀ ਹੈ ਤੇ ਬਾਟਮ ਨੂੰ ਲਾਈਨਿੰਗ ਨਹੀਂ ਲੱਗਣੀ ਜੀ ਇਹ ਵਾਲੇ ਸੂਟ ਦੇ। ਤੇ ਇਹ ਹੈਗਾ ਇਸ ਦਾ ਦੁਪੱਟਾ। ਬੜਾ ਪਿਆਰਾ ਸੂਟ ਹੈ ਜੀ Tista Brand ਦੇ ਵਿੱਚ ਸੂਟ। ਤੇ ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ। ਹੁਣ ਨੈਕਸਟ ਸੂਟ ਦਿਖਾਉਂਦੇ ਆ। ਇਹ ਵੀ ਆਪਣਾ ਪਿਓਰ ਜਾਰਜਟ, ਪਿਓਰ ਬੰਬਰ ਜਾਰਜਟ, ਜਿਹੜੀ ਬਿਲਕੁਲ ਪਿਓਰ ਦੇ ਵਿੱਚ ਹੁੰਦੀ ਹੈ, Tista Brand ਦੇ। ਇਹ ਦੇਖੋ, ਕਰੀਮ ਦੇ ਵਿੱਚ ਪ੍ਰਿੰਟ, ਬਹੁਤ ਪਿਆਰਾ ਪ੍ਰਿੰਟ ਹੈ, ਫਰੋਜ਼ੀ ਕਲਰ ਦੇ ਫਲਾਵਰਸ, ਪਿੰਕ ਕਲਰ ਦੇ, ਮੇਨ ਫਰੋਜ਼ੀ ਦਾ ਹੈਗਾ ਇਹਦੇ ਵਿੱਚ। ਬਹੁਤ ਸੋਹਣਾ ਕਰੀਮ ਬੇਸ ਹੈ ਸੂਟ ਦਾ, Tista Brand ਦੇ ਪਿਓਰ ਬੰਬਰ ਜਾਰਜਟ ਦੇ ਵਿੱਚ। ਤੇ ਇਸ ਦੇ ਨਾਲ ਆਪਾਂ ਫਰੋਜ਼ੀ ਕਲਰ ਦੀ ਬਾਟਮ ਹੈ ਜੀ ਬਟਰ ਕਾਟਨ ਦੇ ਵਿੱਚ, ਤੇ ਬਾਟਮ ਤੇ ਬੜਾ ਪਿਆਰਾ ਜਾਲੀ ਵਾਲਾ ਵਰਕ ਕਰਵਾਇਆ। ਦੇਖੋ, ਬਹੁਤ ਸੋਹਣਾ ਜਾਲੀ ਵਾਲਾ ਵਰਕ ਹੈ। ਤੇ ਇਸ ਦੇ ਨਾਲ ਵੀ ਪਿਓਰ ਬੰਬਰ ਦਾ ਦੁਪੱਟਾ, ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਹੋਣਗੇ। ਬਹੁਤ ਪਿਆਰਾ ਡਬਲ ਕਲਰ ਦੇ ਵਿੱਚ ਦੁਪੱਟਾ ਕਰਾਇਆ ਕਰੀਮ ਤੇ ਫਰੋਜ਼ੀ ਦੇ ਨਾਲ। ਤੇ ਇਸ ਦੇ ਵਿੱਚ ਦੇਖੋ, ਬਹੁਤ ਸੋਹਣੀਆਂ ਬੂਟੀਆਂ ਪਾਈਆਂ ਹੋਈਆਂ ਮਲਟੀ ਕਲਰ ਦੇ ਵਿੱਚ ਦੁਪੱਟੇ ਦੇ, ਤੇ ਫੋਰ ਸਾਈਡ ਕੱਟ ਵਰਕ ਹੈ ਤੇ ਵਿੱਚ ਬੂਟੀਆਂ। ਤੁਸੀਂ ਆਪਣੀ ਏਜ ਦੇ ਅਕੋਰਡਿੰਗ, ਆਪਣੇ ਟੇਸਟ ਦੇ ਅਕੋਰਡਿੰਗ ਸੂਟ ਲੈ ਸਕਦੇ ਹੋ। ਬਹੁਤ ਪਿਆਰੇ ਫਰੋਜ਼ੀ ਕਲਰ ਹੈ। ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਹੈ। ਇਹ ਪਿਓਰ ਜਾਰਜਟ ਦੇ ਵਿੱਚ ਮੈਂ ਤੁਹਾਨੂੰ ਸੂਟ ਦਿਖਾ ਰਹੀ ਹਾਂ Tista Brand ਦੇ। ਤੇ ਨੈਕਸਟ ਆ ਗਿਆ ਬੜਾ ਪਿਆਰਾ ਬੇਸ ਆਪਣਾ ਕਰੀਮ ਹੈ, ਵਾਈਟ ਕਰੀਮ ਜਿਹਾ ਬੇਸ ਹੈ ਤੇ ਪਿੰਕ ਮਜੈਂਟਾ ਕਲਰ ਦਾ ਪ੍ਰਿੰਟ ਦੇਖੋ ਕਿੰਨਾ ਪਿਆਰਾ।
Tista Brand ਦਾ ਕੋਈ ਵੀ ਫੈਬਰਿਕ, ਚਾਹੇ ਕਾਟਨ ਦਾ ਹੀ ਸੂਟ ਹੋਵੇ Tista Brand ਦਾ, ਉਹਨਾਂ ਦੀ ਕੁਆਲਿਟੀ ਬਾਕੀਆਂ ਨਾਲੋਂ ਬਹੁਤ ਜ਼ਿਆਦਾ ਫਾਈਨ ਹੁੰਦੀ ਹੈ ਜੀ, ਬਹੁਤ ਜ਼ਿਆਦਾ। ਬਹੁਤ ਸੋਹਣਾ ਸੂਟ ਹੈ। ਤੇ ਇਸ ਦੇ ਨਾਲ ਆਪਾਂ ਡਾਰਕ ਪਿੰਕ ਕਲਰ, ਜਿਹੜਾ ਕਲਰ ਇਹਦੇ ਵਿੱਚ ਫੁੱਲ ਦੇ ਵਿੱਚ ਆ ਰਿਹਾ, ਉਸੇ ਕਲਰ ਦੀ ਬਾਟਮ ਆਪਾਂ ਬਾਟਮ ਤੇ ਵਰਕ ਕਰਾਇਆ। ਇਹਨਾਂ ਦੀਆਂ ਸ਼ਰਟਸ ਤੇ ਲਾਈਨਿੰਗ ਲੱਗਣੀ ਹੈ, ਬਾਟਮ ਤੇ ਲਾਈਨਿੰਗ ਨਹੀਂ ਲੱਗਣੀ। ਤੇ ਬੜਾ ਪਿਆਰਾ ਟਾਈ ਐਂਡ ਡਾਈ ਦੇ ਵਿੱਚ ਦੁਪੱਟਾ ਕਰਵਾਇਆ ਆਪਾਂ ਨਾਲ। ਇਹ ਦੇਖੋ, ਬਹੁਤ ਸੋਹਣਾ ਲਹਿਰੀਆ ਦੁਪੱਟੇ ਦੇ ਵਿੱਚ, ਸਾਰੇ ਦੁਪੱਟੇ ਦੇ ਵਿੱਚ ਬਹੁਤ ਸੋਹਣਾ ਕਰਾਇਆ ਆਪਾਂ ਟਾਈ ਐਂਡ ਡਾਈ ਤੇ ਵਿੱਚ ਬੂਟੀਆਂ ਸਾਰੇ ਦੁਪੱਟੇ ਦੇ ਵਿੱਚ, ਇਹਦੇ ਪੱਲਿਆਂ ਤੱਕ, ਉੱਪਰ ਤੱਕ, ਤੇ ਕੱਟ ਵਰਕ ਹੋਇਆ ਫੋਰ ਸਾਈਡ। ਸਿਰ ਤੋਂ ਬਿਲਕੁਲ ਨਹੀਂ ਤਿਲਕਦਾ ਹੈਗਾ ਇਹ ਦੁਪੱਟਾ। ਬੜਾ ਪਿਆਰਾ ਸੂਟ ਹੈ। ਚਾਰ ਹਜ਼ਾਰ ਪ੍ਰਾਈਸ ਹੈ ਜੀ ਇਹ ਸੂਟਾਂ ਦਾ, ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਇਹ ਮੈਂ ਤੁਹਾਨੂੰ ਜਾਰਜੱਟ ਦੇ ਵਿੱਚ Tista Brand ਦੇ ਦਿਖਾਏ। ਹੁਣ ਨੈਕਸਟ ਕਨਸੈਪਟ ਸ਼ੁਰੂ ਕਰਦੇ ਹਾਂ। ਇਹ ਵੀ ਪਿਓਰ ਮੋਡਲ ਤੇ ਸੂਟ ਬਣਿਆ, Tista Brand ਦੇ ਹੀ ਆ ਜੀ ਅੱਜ ਦੇ ਸੂਟ ਆਪਣੇ। ਬੜਾ ਪਿਆਰਾ ਗ੍ਰੀਨ ਕਲਰ ਦੇ ਵਿੱਚ। ਪਹਿਲਾਂ ਤਾਂ ਇਹਦਾ ਕਲਰ ਸਭ ਤੋਂ ਜ਼ਿਆਦਾ ਡਿਫਰੈਂਟ ਕਲਰ ਹੈ, ਬਹੁਤ ਸੋਹਣਾ ਗ੍ਰੀਨ। ਗ੍ਰੀਨ ਵੀ ਬਹੁਤ ਜ਼ਿਆਦਾ ਸੋਹਣਾ ਗ੍ਰੀਨ ਹੈ। ਪਿਓਰ ਮੋਡਲ ਦੇ ਵਿੱਚ ਹੈ Tista Brand ਦਾ। ਤੇ ਇਸ ਦੇ ਨਾਲ ਆਪਾਂ ਪਿਓਰ ਮੋਡਲ ਦੀ ਉਹ ਸਕਿਨ ਕਲਰ ਦਾ ਪ੍ਰਿੰਟ ਹੈ ਇਹਦੇ ਵਿੱਚ, ਕੱਲਾ ਸਿੰਗਲ ਦਾ, ਤੇ ਸਕਿਨ ਕਲਰ ਦੀ ਪਿਓਰ ਮੋਡਲ ਦੇ ਵਿੱਚ ਬਾਟਮ ਤੇ ਵਰਕ ਕਰਾਇਆ। ਦੇਖੋ ਕਿੰਨਾ ਸੋਹਣਾ ਸਕਿਨ ਕਲਰ ਦੀ ਉਹ ਬਾਟਮ ਹੈ, ਸਕਿਨ ਕਲਰ ਦਾ ਪ੍ਰਿੰਟ ਹੈ, ਇਹ ਬਾਟਮ ਆ ਗਈ। ਤੇ ਇਸ ਦੇ ਨਾਲ ਵੀ ਪਿਓਰ ਬੰਬਰ ਦਾ ਦੁਪੱਟਾ, ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਹੈ ਤੇ ਕਾਰਨਰਸ ਤੇ ਦੇਖੋ ਕਿੰਨਾ ਪਿਆਰਾ ਵਰਕ ਹੋਇਆ, ਚਾਰੋਂ ਕਾਰਨਰਸ ਤੇ ਇਹ ਵਾਲਾ ਵਰਕ ਹੈ। ਬਹੁਤ ਪਿਆਰਾ ਸਕਿਨ ਕਲਰ ਦੇ ਵਿੱਚ suit, four side cut work ਦੇ ਨਾਲ ਬਹੁਤ ਸੋਹਣਾ ਸੂਟ ਬਣਿਆ ਇਹ ਪਿਓਰ ਮੋਡਲ ਤੇ। ਪਿਓਰ ਮੋਡਲ ਦੀ ਉਹ ਸ਼ਰਟ ਹੈ, ਪਿਓਰ ਮੋਡਲ ਦੀ ਉਹ ਬਾਟਮ ਹੈ। Tista Brand ਦਾ ਸੂਟ ਹੈ ਜੀ। ਚਾਰ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਉਂਦੇ ਆ ਵੀ ਪਿਓਰ ਮੋਡਲ ਤੇ ਬਣਿਆ ਪਰਪਲ ਕਲਰ ਦੇ ਵਿੱਚ। ਬਹੁਤ ਸੋਹਣਾ ਜਿਹਾ ਪਰਪਲ ਹੈ, ਗਰਮੀਆਂ ਦੇ ਅਕੋਰਡਿੰਗ ਹੀ ਕਲਰ ਹੈ, ਕੋਈ ਐਵੇਂ ਦਾ ਕਲਰ ਨਹੀਂ ਹੈਗਾ ਵੀ ਥੋੜਾ ਭੜਕੇ ਗਰਮੀਆਂ ਦੇ ਵਿੱਚ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਇਹ ਲਾਈਨਿੰਗ ਲੱਗ ਕੇ ਬਣਨਾ ਸੂਟ ਪਿਓਰ ਮੋਡਲ ਦਾ, ਬੜਾ ਸੋਹਣਾ ਪਰਪਲ ਪ੍ਰਿੰਟ ਦੇ ਵਿੱਚ। ਇਸ ਦੇ ਨਾਲ ਹੈਗੀ ਹੈ ਪਿਓਰ ਮੋਡਲ ਦੀ ਉਹ ਬਾਟਮ। ਇਹ ਦੇਖੋ, ਬਾਟਮ ਤੇ ਬੜਾ ਸੋਹਣਾ ਵਰਕ ਬਾਟਮ ਤੇ ਹੋਇਆ ਤੇ ਨਾਲ ਪਿਓਰ ਬੰਬਰ ਦਾ ਹੀ ਦੁਪੱਟਾ। ਦੁਪੱਟੇ ਤੇ ਫੋਰ ਸਾਈਡ ਕੱਟ ਵਰਕ ਹੈ, ਕਾਰਨਰਸ ਤੇ ਐਵੇਂ ਦੇ ਫਲਾਵਰਸ ਬਣੇ ਹੋਏ ਆ। ਬੜਾ ਪਿਆਰਾ, ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਹੋਣਗੇ, ਕਿਸੇ ਦੀ ਕੱਟ ਘੱਟ ਨਹੀਂ ਹੋਊਗੀ। ਦੇਖੋ, ਬਹੁਤ ਗ੍ਰੇਸਫੁਲ ਸੂਟ ਹੈ। ਇਹਦਾ ਕਲਰ ਬੜਾ ਪਿਆਰਾ, ਜਿਵੇਂ ਤੁਸੀਂ ਏਜ ਦੇ ਅਕੋਰਡਿੰਗ ਥੋੜਾ ਜਿਹਾ ਸੋਚ ਕੇ ਲੈਣਾ ਹੁੰਦਾ ਵੀ ਥੋੜੇ ਸੋਬਰ ਜਿਹਾ ਕਲਰ ਹੋਵੇ, ਇਹ ਬੈਸਟ ਸੂਟ ਹੈ ਜੀ। ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ ਆਪਣਾ ਬੜਾ ਪਿਆਰਾ ਬਲੂ ਕਲਰ ਦੇ ਵਿੱਚ। ਸਾਰੇ Tista Brand ਦੇ ਸੂਟ ਹੈ ਅੱਜ ਦੇ।
ਬਲੂ ਕਲਰ ਦੇ ਵਿੱਚ ਪ੍ਰਿੰਟ ਦੇਖੋ ਕਿੰਨਾ ਪਿਆਰਾ ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ, ਥੋੜਾ ਵੱਡਾ ਪ੍ਰਿੰਟ ਹੈ, ਬਹੁਤ ਸੋਹਣਾ ਪਰ ਸੋਬਰ ਜਿਹਾ ਹੈ, ਕੋਈ ਜ਼ਿਆਦਾ ਭੜਕਵੇਂ ਰੰਗ ਨਹੀਂ ਹੈਗੇ। ਬਹੁਤ ਪਿਆਰੀ ਪ੍ਰਿੰਟਿੰਗ। ਸਾਰੇ Tista Brand ਦੇ ਸੂਟ ਹੈ ਜੀ ਅੱਜ ਦੇ। ਇਹ ਵੀ ਪਿਓਰ ਮੋਡਲ ਤੇ ਹੈ ਤੇ ਇਸ ਦੇ ਨਾਲ ਪਿਓਰ ਮੋਡਲ ਦੀ ਬਾਟਮ ਹੈ, ਸੇਮ ਕਲਰ ਦੀ, ਸੇਮ ਬੇਸ ਕਲਰ ਦੀ, ਤੇ ਬਹੁਤ ਸੋਹਣਾ ਜਾਲੀ ਵਾਲਾ ਵਰਕ ਆਪਾਂ ਕਰਵਾਇਆ ਇਹਦੇ ਤੇ। ਤੇ ਨਾਲ ਹੈਗਾ ਪਿਓਰ ਬੰਬਰ ਦਾ ਹੀ ਦੁਪੱਟਾ, ਦੁਪੱਟੇ ਦੇ ਵਿੱਚ ਬੂਟੀਆਂ ਤੇ ਫੋਰ ਸਾਈਡ ਕੱਟ ਵਰਕ। ਬਹੁਤ ਪਿਆਰਾ ਕਨਸੈਪਟ ਹੈ, ਬਹੁਤ ਸੋਹਣੇ ਸੋਬਰ ਜਾਂ ਜ਼ਿਆਦਾ ਖਲਾਰਾ ਜਿਹਾ ਨਹੀਂ ਪਾਇਆ ਹੋਇਆ ਆਪਾਂ, ਬੜੇ ਸੋਹਣੇ ਸੋਬਰ ਜੇ ਸੂਟ ਰੈਡੀ ਕੀਤੇ ਹੋਏ ਆ। ਬਹੁਤ ਪਿਆਰਾ ਬਣਿਆ ਇਹ ਵੀ ਸੂਟ, ਬੜਾ ਸੋਹਣਾ ਬਲੂ ਕਲਰ ਹੈ। ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਉਂਦੇ ਆ, ਇਹ ਪਿਓਰ ਸ਼ਿਫੋਨ ਦੇ ਵਿੱਚ ਹੈ ਜੀ ਸੂਟ, ਬੜਾ ਪਿਆਰਾ ਰਸਟ ਕਲਰ ਦੇ ਵਿੱਚ। ਇਹ ਵੀ ਕਲਰ ਬੜਾ ਘੱਟ ਮਿਲਦਾ ਹੈ, Tista Brand ਦੇ ਹੀ ਹੈ ਜੀ ਅੱਜ ਦੇ ਸੂਟ। ਬਿਲਕੁਲ ਪਿਓਰ ਸ਼ਿਫੋਨ ਦੇ ਵਿੱਚ, ਫਿਟਿੰਗ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ ਇਹਦੀ। ਇਹ ਰਸਟ ਕਲਰ ਤੇ ਹੈ, ਬਹੁਤ ਪਿਆਰਾ, ਇਹਦਾ ਕਲਰ ਬੜਾ ਸੋਹਣਾ, ਤਾਂਬੇ ਰੰਗਾ ਰੰਗ ਵੀ ਕਹਿ ਸਕਦੇ ਹਾਂ, ਜਿਨ੍ਹਾਂ ਨੂੰ ਰਸਟ ਕਲਰ ਨਾ ਸਮਝ ਆਵੇ ਤੁਸੀਂ ਤਾਂਬੇ ਰੰਗਾ ਕਹਿ ਸਕਦੇ ਹੋ, ਬੜਾ ਪਿਆਰਾ ਜਿਹਾ ਕਲਰ ਹੈ। ਤੇ ਇਸ ਦਾ ਸਕਿਨ ਕਲਰ ਦਾ ਪ੍ਰਿੰਟ ਹੈ ਤੇ ਪਿਓਰ ਮੋਡਲ ਦੀ ਆਪਾਂ ਸਕਿਨ ਕਲਰ ਦੀ ਬਾਟਮ ਇਹਦੇ ਨਾਲ ਰੈਡੀ ਕਰੀ ਹੈ। ਇਹ ਬਾਟਮ ਤੇ ਵਰਕ ਆ ਗਿਆ ਜੀ, ਬੜਾ ਸੋਹਣਾ ਭਰਮਾ ਜਿਹਾ ਵਰਕ ਹੈ ਬਾਟਮ ਤੇ। ਇਹ ਬਾਟਮ ਤੇ ਵਰਕ ਆ ਗਿਆ, ਬਹੁਤ ਸੋਹਣਾ ਵਰਕ ਹੋਇਆ। ਤੇ ਪਿਓਰ ਬਰਬਰੀ ਦਾ ਦੁਪੱਟਾ ਇਹਦਾ, ਇਹ ਵੀ ਦੁਪੱਟਾ ਬਿਲਕੁਲ ਨਹੀਂ ਫਿਸਲਦਾ। ਤੇ ਦੁਪੱਟੇ ਤੇ ਦੇਖੋ ਕਿੰਨਾ ਪਿਆਰਾ ਲਹਿਰੀਆ ਪੂਰੇ ਦੁਪੱਟੇ ਦੇ ਵਿੱਚ। ਪਹਿਲਾਂ ਡਾਈ ਵੀ ਜ਼ਰੂਰ ਦੇਖਿਆ ਕਰੋ ਵੀ ਕਿਵੇਂ ਦਾ ਦੁਪੱਟਾ ਬਣਾਇਆ। ਸਾਰੇ ਦੁਪੱਟੇ ਦੇ ਵਿੱਚ ਆਪਾਂ ਲਹਿਰੀਆ ਬਣਾਇਆ ਤੇ ਵਿੱਚ ਬੂਟੀਆਂ ਪਾਈਆਂ ਹੋਈਆਂ, ਦੇਖੋ ਕਿੰਨੀਆਂ ਸੋਹਣੀਆਂ। ਜਿਵੇਂ ਦਾ ਵਰਕ ਬਾਟਮ ਤੇ ਸੀਗਾ ਉਹਦੇ ਵਿੱਚੋਂ ਹੀ ਬੂਟੀ, ਬਹੁਤ ਸੋਹਣੀ ਬੂਟੀ ਬਣੀ ਹੈ। ਤੇ ਫੋਰ ਸਾਈਡ ਕੱਟ ਵਰਕ ਦੇ ਨਾਲ ਬਹੁਤ ਸੋਹਣੇ ਕਟਾਮ ਫੋਰ ਸਾਈਡ। ਇਹ ਹੈਗਾ ਇਸ ਦਾ ਦੁਪੱਟਾ, ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਹੋਣਗੇ ਸਾਰੇ। ਪੰਤਾਲੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਪਿਓਰ ਸ਼ਿਫੋਨ ਦੇ ਵਿੱਚ ਜਿਹੜਾ ਦਿਖਾਇਆ ਇਹਦਾ ਹੈਗਾ ਪੰਤਾਲੀ ਸੌ ਪ੍ਰਾਈਸ, ਪੰਤਾਲੀ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟਾਂ ਦੀ ਬੁਕਿੰਗ ਕਰਾ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.